ਸਤਿ ਸ਼੍ਰੀ ਅਕਾਲ ਜੀ, America News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੇ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ।
Trump ਨੇ VOTING ਨਿਯਮਾਂ 'ਚ ਕੀਤਾ ਬਦਲਾਅ, ਨਾਗਰਿਕਤਾ ਸਬੂਤ ਵਜੋਂ ਪਾਸਪੋਰਟ ਦਿਖਾਉਣਾ ਬਣਾਇਆ ਜ਼ਰੂਰੀ। ਪਤਨੀ ਨਾਲ ਗ੍ਰੀਨਲੈਂਡ ਜਾਣਗੇ ਉਪ ਰਾਸ਼ਟਰਪਤੀ JD ਵੈਂਸ, ਅਮਰੀਕੀ ਪੁਲਾੜ ਅੱਡੇ ਤੱਕ ਹੀ ਸੀਮਿਤ ਕਰ ਦਿੱਤੀ ਗਈ ਯਾਤਰਾ। ਕੋਲੰਬੀਆ ਦੇ ਵਿਦਿਆਰਥੀ ਪ੍ਰਦਰਸ਼ਨਕਾਰੀ ਵੱਲੋਂ ਮੁਕੱਦਮਾ, ਦੇਸ਼ ਨਿਕਾਲੇ ਨੂੰ ਰੋਕਣ ਲਈ Trump ਤੇ ਕੀਤਾ ਮੁਕੱਦਮਾ।
ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ VOTING ਨਿਯਮਾਂ ਦੇ ਵਿੱਚ ਬਦਲਾਅ ਕਰ ਦਿੱਤੇ ਨੇ ਤੇ ਉਹਨਾਂ ਨੇ ਇਹਨਾਂ ਡਾਕੂਮੈਂਟਸ ਦੇ ਉੱਤੇ ਸਾਈਨ ਵੀ ਕਰ ਦਿੱਤੇ ਨੇ। ਹੁਣ ਨਾਗਰਿਕਤਾ ਦਾ ਸਬੂਤ ਦੇਣਾ ਜ਼ਰੂਰੀ ਹੋਵੇਗਾ, ਭਾਵ ਜੇ ਤੁਸੀਂ ਵੋਟ ਪਾਉਣ ਜਾ ਰਹੇ ਹੋ ਤਾਂ ਪਾਸਪੋਰਟ ਵਿਖਾਉਣਾ ਤੁਹਾਡੇ ਲਈ ਜ਼ਰੂਰੀ ਹੈ। ਨਾਲ ਹੀ ਡੋਨਾਲਡ Trump ਨੇ ਇਹ ਵੀ ਕਿਹਾ ਹੈ, ਕਹਿੰਦੇ ਕਿ ਭਾਰਤ ਦੇ ਵਿੱਚ ਬਾਇਓਮੈਟ੍ਰਿਕ ਦੀ ਵਰਤੋਂ ਕੀਤੀ ਜਾ ਰਹੀ ਹੈ ਤੇ ਅਸੀਂ ਹਜੇ ਵੀ ਪੁਰਾਣੇ ਤਰੀਕਿਆਂ ਦੇ ਉੱਤੇ ਅੜੇ ਹੋਏ ਹਾਂ।
ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਚੋਣ ਪ੍ਰਕਿਰਿਆ ਨੂੰ ਬਦਲਣ ਵਾਲੇ ਇੱਕ ਕਾਰਜਕਾਰੀ ਆਦੇਸ਼ ਤੇ ਸਾਈਨ ਕੀਤੇ ਨੇ। ਇਸ ਤਹਿਤ ਅਮਰੀਕੀ ਨਾਗਰਿਕਾਂ ਨੂੰ ਵੋਟਰ ਰਜਿਸਟ੍ਰੇਸ਼ਨ ਲਈ ਨਾਗਰਿਕਤਾ ਦਾ ਸਬੂਤ ਦੇਣਾ ਪਵੇਗਾ। Trump ਪ੍ਰਸ਼ਾਸਨ ਨੇ ਅਧਿਕਾਰੀਆਂ ਅਨੁਸਾਰ ਇਸ ਦਾ ਉਦੇਸ਼ ਵੋਟਰ ਸੂਚੀ 'ਚ ਸ਼ਾਮਲ ਗੈਰਕਾਨੂੰਨੀ ਪ੍ਰਵਾਸੀਆਂ ਤੇ ਸ਼ਿਕੰਜਾ ਕੱਸਣਾ ਹੈ। ਵਰਤਮਾਨ 'ਚ ਅਮਰੀਕਾ ਦੇ ਕਈ ਰਾਜਾਂ 'ਚ ਵੋਟਰ ਰਜਿਸਟ੍ਰੇਸ਼ਨ ਲਈ ਪਾਸਪੋਰਟ ਜਾਂ ਜਨਮ ਸਰਟੀਫਿਕੇਟ ਦਿਖਾਉਣ ਦੀ ਕੋਈ ਲੋੜ ਨਹੀਂ ਹੈ। Trump ਨੇ 2020 ਦੀਆਂ ਚੋਣਾਂ 'ਚ ਆਪਣੀ ਹਾਰ ਲਈ ਜਾਅਲੀ VOTING ਨੂੰ ਜ਼ਿੰਮੇਵਾਰ ਠਹਿਰਾਇਆ ਸੀ। ਹਾਲਾਂਕਿ ਸੂਬਿਆਂ ਨੇ Trump ਦੇ ਇਸ ਹੁਕਮ ਨੂੰ ਅਦਾਲਤ 'ਚ ਚੁਣੌਤੀ ਦੇਣ ਦੀ ਤਿਆਰੀ ਕਰ ਲਈ ਹੈ। ਹੁਕਮ 'ਚ Trump ਨੇ ਕਿਹਾ ਹੈ ਕਿ ਭਾਰਤ ਅਤੇ ਬ੍ਰਾਜ਼ੀਲ 'ਚ ਵੋਟਰ ਇੱਕ ਵਿਅਕਤੀ ਦੀ ਪਛਾਣ ਨੂੰ ਬਾਇਓਮੈਟ੍ਰਿਕ ਡੇਟਾਬੇਸ ਨਾਲ ਜੋੜ ਰਹੇ ਨੇ, ਜਦਕਿ ਅਮਰੀਕਾ 'ਚ ਨਾਗਰਿਕ ਇਸ ਲਈ ਸਵੈ ਤਸਦੀਕ ਤੇ ਨਿਰਭਰ ਨੇ। ਅਮਰੀਕਾ 'ਚ VOTING ਸੰਬੰਧੀ ਕੋਈ ਇਕਸਾਰ ਨਿਯਮ ਨਹੀਂ ਹਨ। ਹਰੇਕ ਰਾਜ ਦੇ ਆਪਣੇ ਕਾਨੂੰਨ ਹੁੰਦੇ ਨੇ। ਟੈਕਸਾਸ, ਜਾਰਜੀਆ ਤੇ ਇੰਡੀਆਨਾ ਵਰਗੇ ਰਾਜਾਂ 'ਚ VOTING ਪ੍ਰਕਿਰਿਆ ਬਹੁਤ ਸਖਤ ਹੈ। ਇੱਥੇ ਵੋਟ ਪਾਉਣ ਲਈ ਫੋਟੋ ਆਈਡੀ ਜਿਵੇਂ ਕਿ ਡਰਾਈਵਿੰਗ ਲਾਇਸੈਂਸ ਤੇ ਪਾਸਪੋਰਟ ਦਿਖਾਉਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਕੈਲੀਫੋਰਨੀਆ, ਨਿਊਯਾਰਕ ਅਤੇ ਇਲੀਨੋਇਸ ਵਰਗੇ ਰਾਜ VOTING ਦੇ ਮਾਮਲੇ 'ਚ ਇੰਨੇ ਸਖਤ ਨਹੀਂ ਹਨ। ਇਹਨਾਂ ਰਾਜਾਂ 'ਚ ਵੋਟ ਪਾਉਣ ਲਈ ਨਾਮ ਤੇ ਪਤਾ ਦੇ ਕੇ ਜਾਂ ਬਿਜਲੀ ਦੇ ਬਿੱਲ ਵਰਗੇ ਕੋਈ ਵੀ ਦਸਤਾਵੇਜ਼ ਵਿਖਾ ਕੇ ਵੋਟ ਪਾਈ ਜਾ ਸਕਦੀ ਹੈ। ਇਸ ਤੋਂ ਇਲਾਵਾ ਮਿਸ਼ੀਗਨ ਵਰਗੇ ਰਾਜਾਂ 'ਚ ਵੋਟ ਪਾਉਂਦੇ ਸਮੇਂ ਫੋਟੋ ਆਈਡੀ ਮੰਗੀ ਜਾਂਦੀ ਹੈ। ਜੇਕਰ ਇਹ ਕੋਲ ਨਹੀਂ ਹੈ ਤਾਂ ਉਹ ਹਲਫਨਾਮੇ ਤੇ ਦਸਤਖਤ ਕਰਕੇ ਵੋਟ ਪਾ ਸਕਦੇ ਨੇ। ਹੁਕਮ ਤੇ ਦਸਤਖਤ ਕਰਦਿਆਂ ਹੋਇਆਂ Trump ਨੇ ਕਿਹਾ ਹੈ ਕਿ ਚੋਣਾਂ 'ਚ ਧੋਖਾਧੜੀ, ਤੁਸੀਂ ਇਹ ਸ਼ਬਦ ਜ਼ਰੂਰ ਸੁਣਿਆ ਹੋਵੇਗਾ ਤੇ ਮੈਂ ਇਸ ਨੂੰ ਬਰਬਾਦ ਕਰ ਦਿਆਂਗਾ। ਕਾਰਜਕਾਰੀ ਹੁਕਮ ਰਾਸ਼ਟਰਪਤੀ ਦੁਆਰਾ ਇੱਕ ਪਾਸੜ ਜਾਰੀ ਕੀਤੇ ਗਏ ਹੁਕਮ ਨੇ। ਇਹਨਾਂ ਹੁਕਮਾਂ 'ਚ ਕਾਨੂੰਨ ਦੀ ਤਾਕਤ ਹੈ। ਇਹਨਾਂ ਨੂੰ ਕਾਂਗਰਸ ਦੀ ਪ੍ਰਵਾਨਗੀ ਦੀ ਲੋੜ ਨਹੀਂ ਹੈ। ਕਾਂਗਰਸ ਇਸ ਨੂੰ ਉਲਟਾ ਨਹੀਂ ਸਕਦੀ। ਹਾਲਾਂਕਿ ਇਹਨਾਂ ਨੂੰ ਅਦਾਲਤ 'ਚ ਚੁਣੌਤੀ ਦਿੱਤੀ ਜਾ ਸਕਦੀ ਹੈ। ਇਹ ਕਾਰਜਕਾਰੀ ਹੁਕਮ Trump ਦੇ ਚੋਣ ਵਾਅਦਿਆਂ ਨੂੰ ਪੂਰਾ ਕਰਨ ਦੇ ਉਦੇਸ਼ ਨਾਲ ਤਿਆਰ ਕੀਤੇ ਗਏ ਨੇ। VOTING ਨਾਲ ਸੰਬੰਧਿਤ ਕਾਰਜਕਾਰੀ ਆਦੇਸ਼ ਦੇ ਚਾਰ ਮਹੱਤਵਪੂਰਨ ਨੁਕਤੇ ਨੇ। ਨਾਗਰਿਕਤਾ ਸਾਬਤ ਕਰਨ ਦੀ ਲੋੜ ਪਵੇਗੀ। ਵੋਟ ਪਾਉਣ ਲਈ ਨਾਗਰਿਕਤਾ ਦਾ ਸਬੂਤ ਜਿਵੇਂ ਕਿ ਪਾਸਪੋਰਟ, ਡਰਾਈਵਿੰਗ ਲਾਇਸੈਂਸ ਅਜਿਹੀਆਂ ਚੀਜ਼ਾਂ ਦੀ ਲੋੜ ਪਵੇਗੀ। ਰਾਜਾਂ ਤੋਂ ਸਹਿਯੋਗ ਦੀ ਅਪੀਲ ਕੀਤੀ ਗਈ ਹੈ। ਇਹ ਹੁਕਮ ਰਾਜਾਂ ਨੂੰ ਸਹਿਯੋਗ ਕਰਨ, ਸੰਘੀ ਸਰਕਾਰ ਨਾਲ ਵੋਟਰ ਸੂਚੀਆਂ ਸਾਂਝੀਆਂ ਕਰਨ ਤੇ ਚੋਣ ਨਾਲ ਸੰਬੰਧਿਤ ਅਪਰਾਧਾਂ ਦੀ ਜਾਂਚ 'ਚ ਮਦਦ ਕਰਨ ਦੀ ਅਪੀਲ ਕਰਦਾ ਹੈ।
ਡਾਕ ਰਾਹੀਂ ਵੋਟ ਪਾਉਣ ਦੀਆਂ ਆਖਰੀ ਤਰੀਕਾਂ ਰੱਖੀਆਂ ਗਈਆਂ ਨੇ। ਵੋਟਾਂ ਪੈਣ ਤੋਂ ਬਾਅਦ ਪ੍ਰਾਪਤ ਹੋਏ ਡਾਕ ਰਾਹੀਂ ਵੋਟ ਪਾਉਣ ਵਾਲੇ ਵੋਟ ਪੱਤਰਾਂ ਨੂੰ ਅਵੈਧ ਮੰਨਿਆ ਜਾਵੇਗਾ। ਨਿਯਮਾਂ ਦੀ ਪਾਲਣਾ ਨਾ ਕਰਨ ਤੇ ਫੰਡਿੰਗ 'ਚ ਕਟੌਤੀ ਹੋਵੇਗੀ। ਹੁਕਮ ਵਿੱਚ ਸਪਸ਼ਟ ਤੌਰ ਤੇ ਕਿਹਾ ਗਿਆ ਹੈ ਕਿ ਜੇਕਰ ਕੋਈ ਰਾਜ ਇਹਨਾਂ ਨਵੇਂ ਹੁਕਮਾਂ ਦੀ ਪਾਲਣਾ ਨਹੀਂ ਕਰਦਾ ਤਾਂ ਉਹਨਾਂ ਨੂੰ ਦਿੱਤੇ ਜਾਣ ਵਾਲੇ ਫੰਡ ਨੂੰ ਘਟਾਇਆ ਜਾ ਸਕਦਾ ਹੈ। ਡੈਮੋਕ੍ਰੈਟਿਕ ਪਾਰਟੀ ਨੇ ਆਮ ਤੌਰ ਤੇ ਵੋਟ ਪਾਉਣ ਲਈ ਵੋਟਰ ਆਈਡੀ ਨੂੰ ਲਾਜ਼ਮੀ ਕਰਨ ਦੀ ਮੰਗ ਦਾ ਵਿਰੋਧ ਕੀਤਾ ਹੈ। ਇਸ ਪਿੱਛੇ ਪਾਰਟੀ ਵੱਲੋਂ ਦਿੱਤਾ ਗਿਆ ਕਾਰਨ ਇਹ ਹੈ ਕਿ ਇਸ ਨਾਲ ਗਰੀਬਾਂ, ਘੱਟ ਗਿਣਤੀਆਂ, ਬਜ਼ੁਰਗਾਂ ਤੇ ਪੇਂਡੂ ਖੇਤਰਾਂ 'ਚ ਰਹਿਣ ਵਾਲੇ ਲੋਕਾਂ ਲਈ ਵੋਟ ਪਾਉਣਾ ਮੁਸ਼ਕਲ ਹੋ ਜਾਵੇਗਾ। ਦਰਅਸਲ ਅਮਰੀਕਾ 'ਚ ਹਰ ਕਿਸੇ ਕੋਲ ਸਰਕਾਰੀ ਪਛਾਣ ਪੱਤਰ ਨਹੀਂ ਹੁੰਦਾ, ਖਾਸ ਕਰਕੇ ਬਲੈਕ, ਲੈਟਿਨੋ ਤੇ ਗਰੀਬ ਭਾਈਚਾਰਿਆਂ ਦੇ ਕੋਲ। ਡੈਮੋਕ੍ਰੈਟਿਕ ਪਾਰਟੀ ਦਾ ਮੰਨਣਾ ਹੈ ਕਿ ਇਸ ਨਾਲ ਇਹਨਾਂ ਲੋਕਾਂ ਨੂੰ VOTING ਪ੍ਰਕਿਰਿਆ ਤੋਂ ਬਾਹਰ ਰੱਖਿਆ ਜਾਵੇਗਾ। ਦੂਜੇ ਪਾਸੇ ਰਿਪਬਲਿਕਨ ਪਾਰਟੀ ਦਾ ਦੋਸ਼ ਹੈ ਕਿ ਜਿਨ੍ਹਾਂ ਰਾਜਾਂ 'ਚ ਡੈਮੋਕ੍ਰੈਟਿਕ ਪਾਰਟੀ ਮਜ਼ਬੂਤ ਹੈ, ਉੱਥੇ ਵੱਡੀ ਗਿਣਤੀ 'ਚ ਗੈਰ ਕਾਨੂੰਨੀ ਪ੍ਰਵਾਸੀ ਨੇ। ਇਹ ਗੈਰ ਕਾਨੂੰਨੀ ਪ੍ਰਵਾਸੀ ਧੋਖੇ ਨਾਲ ਆਪਣੇ ਆਪ ਨੂੰ ਵੋਟਰਾਂ ਵਜੋਂ ਰਜਿਸਟਰ ਕਰਦੇ ਨੇ ਤੇ ਡੈਮੋਕ੍ਰੈਟਿਕ ਪਾਰਟੀ ਨੂੰ ਵੋਟ ਪਾਉਂਦੇ ਨੇ। ਇਸ ਲਈ ਡੈਮੋਕ੍ਰੈਟਿਕ ਪਾਰਟੀ ਵੋਟ ਪਾਉਣ ਲਈ ਲਾਜ਼ਮੀ ਪਛਾਣ ਪੱਤਰਾਂ ਦੀ ਮੰਗ ਦਾ ਵਿਰੋਧ ਕਰਦੀ ਹੈ। ਇਸ ਕਾਰਜਕਾਰੀ ਹੁਕਮ ਤਹਿਤ ਅਮਰੀਕੀ ਚੋਣਾਂ 'ਚ ਵਿਦੇਸ਼ੀ ਨਾਗਰਿਕਾਂ ਵੱਲੋਂ ਪੈਸਾ ਦਾਨ ਕਰਨ ਤੇ ਸਖਤ ਪਾਬੰਦੀਆਂ ਲਗਾਈਆਂ ਗਈਆਂ ਨੇ।
ਉਪ ਰਾਸ਼ਟਰਪਤੀ ਜੇਡੀ ਵੈਂਸ ਦੀ ਧਰਮ ਪਤਨੀ ਊਸ਼ਾ ਵੈਂਸ ਦੇ ਵੱਲੋਂ ਗ੍ਰੀਨਲੈਂਡ ਦਾ ਦੌਰਾ ਕੀਤਾ ਜਾਣਾ ਸੀ। ਹਾਲਾਂਕਿ ਇਸ ਦੌਰੇ ਦੌਰਾਨ ਉਹਨਾਂ ਨੇ ਕੁਝ ਦਿਨ ਗ੍ਰੀਨਲੈਂਡ ਦੇ ਵਿੱਚ ਬਿਤਾਉਣੇ ਸਨ, ਪਰ ਗ੍ਰੀਨਲੈਂਡ ਦੇ ਵਿੱਚ ਉਹਨਾਂ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਕੀਤੇ ਜਾਣ ਤੋਂ ਬਾਅਦ ਪਲਾਨ ਦੇ ਵਿੱਚ ਥੋੜਾ ਜਿਹਾ ਚੇਂਜ ਕਰ ਦਿੱਤਾ ਗਿਆ ਹੈ। ਹੁਣ ਜੇਡੀ ਵੈਂਸ ਵੀ ਆਪਣੀ ਪਤਨੀ ਦੇ ਨਾਲ ਗ੍ਰੀਨਲੈਂਡ ਜਾਣਗੇ। ਯਾਤਰਾ ਨੂੰ ਥੋੜਾ ਸੀਮਿਤ ਕਰ ਦਿੱਤਾ ਗਿਆ ਹੈ। ਇਹ ਯਾਤਰਾ ਹੁਣ ਕੇਵਲ ਅਮਰੀਕੀ ਪੁਲਾੜ ਅੱਡੇ ਤੱਕ ਹੀ ਸੀਮਿਤ ਕਰ ਦਿੱਤੀ ਗਈ ਹੈ। ਬਾਕੀ ਪ੍ਰੋਗਰਾਮ ਰੱਦ ਕਰ ਦਿੱਤੇ ਗਏ ਨੇ ਤੇ ਗ੍ਰੀਨਲੈਂਡ ਨੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ।
ਡੈਨਮਾਰਕ ਨੇ ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਅਤੇ ਉਹਨਾਂ ਦੀ ਪਤਨੀ ਊਸ਼ਾ ਦੀ ਗ੍ਰੀਨਲੈਂਡ ਯਾਤਰਾ 'ਚ ਬਦਲਾਅ ਦਾ ਸਵਾਗਤ ਕੀਤਾ ਹੈ, ਜਿਸ ਨੂੰ ਸਿਰਫ ਇੱਕ ਅਮਰੀਕੀ ਪੁਲਾੜ ਅੱਡੇ ਦੀ ਯਾਤਰਾ ਤੱਕ ਸੀਮਿਤ ਕਰ ਦਿੱਤਾ ਗਿਆ ਹੈ। ਇਸ ਹਫ਼ਤੇ ਦੇ ਸ਼ੁਰੂ 'ਚ ਇਹ ਐਲਾਨ ਕੀਤਾ ਗਿਆ ਸੀ ਕਿ ਊਸ਼ਾ ਵੈਂਸ ਗ੍ਰੀਨਲੈਂਡ 'ਚ ਕਈ ਦਿਨ ਬਿਤਾਏਗੀ, ਰਾਜਧਾਨੀ ਨੂਕ ਦਾ ਦੌਰਾ ਕਰੇਗੀ ਤੇ ਇੱਕ ਪ੍ਰਸਿੱਧ ਸਾਲਾਨਾ ਕੁੱਤਿਆਂ ਦੀ ਦੌੜ ਵਰਗੇ ਸੱਭਿਆਚਾਰਕ ਸਮਾਗਮਾਂ 'ਚ ਸ਼ਾਮਿਲ ਹੋਵੇਗੀ। ਇਸ ਦੌਰੇ ਦੀਆਂ ਖਬਰਾਂ ਅਜਿਹੇ ਸਮੇਂ ਆਈਆਂ ਜਦੋਂ ਰਾਸ਼ਟਰਪਤੀ ਡੋਨਾਲਡ Trump ਗ੍ਰੀਨਲੈਂਡ ਉੱਤੇ ਕਬਜ਼ਾ ਕਰਨ ਦੀਆਂ ਆਪਣੀਆਂ ਧਮਕੀਆਂ ਜਾਰੀ ਰੱਖ ਰਹੇ ਸਨ। ਵਾਈਟ ਹਾਊਸ ਨੇ ਕਿਹਾ ਹੈ ਕਿ ਜੇਡੀ ਵੈਂਸ ਆਪਣੀ ਪਤਨੀ ਨਾਲ ਗ੍ਰੀਨਲੈਂਡ 'ਚ ਸ਼ਾਮਿਲ ਹੋਣਗੇ, ਪਰ ਇਹ ਜੋੜਾ ਉੱਤਰ ਪੱਛਮੀ ਤੱਟ ਤੇ ਸਥਿਤ ਯੂਐਸ ਪਿਟਫਿਕ ਸਪੇਸ ਬੇਸ ਦਾ ਦੌਰਾ ਕਰਨ ਲਈ ਉੱਥੇ ਸਿਰਫ ਇੱਕ ਦਿਨ ਬਿਤਾਏਗਾ। ਹਾਲਾਂਕਿ ਜੇਡੀ ਵੈਂਸ ਗ੍ਰੀਨਲੈਂਡ ਦਾ ਦੌਰਾ ਕਰਨ ਵਾਲੇ ਸਭ ਤੋਂ ਉੱਚ ਦਰਜੇ ਦੇ ਅਮਰੀਕੀ ਅਧਿਕਾਰੀ ਬਣ ਜਾਣਗੇ, ਪਰ ਇੱਕ ਅਮਰੀਕੀ ਅੱਡੇ ਦੀ ਯਾਤਰਾ ਉਸ ਦੀ ਪਤਨੀ ਦੀ ਯਾਤਰਾ ਦੀ ਅਸਲ ਯੋਜਨਾ ਨਾਲੋਂ ਘੱਟ ਵਿਵਾਦਪੂਰਨ ਹੈ, ਜਿਸ ਨੂੰ ਗ੍ਰੀਨਲੈਂਡ ਦੇ ਕਾਰਜਕਾਰੀ ਸਰਕਾਰ ਦੇ ਮੁਖੀ ਮੂਟ ਐਗੇਡੇ ਨੇ ਉਕਸਾਉਣਾ ਆਖਿਆ ਸੀ। ਡੈਨਮਾਰਕ ਦੇ ਵਿਦੇਸ਼ ਮੰਤਰੀ ਲਾਰਸ ਲੋਕੇ ਰਾਸਮੁਸੇਨ ਨੇ ਬੁੱਧਵਾਰ ਨੂੰ ਕਿਹਾ ਕਿ ਫੈਸਲਾ ਬਹੁਤ ਸਕਾਰਾਤਮਕ ਸੀ ਤੇ ਡੈਨਮਾਰਕ ਨੂੰ ਅਮਰੀਕੀਆਂ ਦੇ ਆਪਣੇ ਬੇਸ ਤੇ ਜਾਣ ਤੇ ਕੋਈ ਵਿਰੋਧ ਨਹੀਂ ਹੈ। ਰਾਸਮੁਸੇਨ ਨੇ ਕਿਹਾ ਕਿ ਇਹ ਕਈ ਤਰੀਕਿਆਂ ਨਾਲ ਇੱਕ ਮਾਹਰ ਸਪਿਨ ਸੀ, ਅਮਰੀਕਾ ਨੂੰ ਇਹ ਦਿਖਾਉਣ ਲਈ ਕਿ ਉਹ ਵਧ ਰਹੇ ਨੇ, ਜਦਕਿ ਉਹ ਅਸਲ 'ਚ ਤਣਾਅ ਘਟਾ ਰਹੇ ਨੇ। ਸੋਧਿਆ ਹੋਇਆ ਪ੍ਰੋਗਰਾਮ ਸਥਾਨਕ ਨਿਵਾਸੀਆਂ ਦੁਆਰਾ ਵੈਂਸ ਨੂੰ ਵਿਰੋਧ ਪ੍ਰਦਰਸ਼ਨਾਂ ਦਾ ਸਾਹਮਣਾ ਕਰਨ ਦੇ ਜੋਖਮ ਨੂੰ ਵੀ ਘਟਾਏਗਾ।
ਹਾਲ ਹੀ ਦੇ ਹਫ਼ਤਿਆਂ 'ਚ ਸੈਂਕੜੇ ਲੋਕਾਂ ਨੇ ਅਮਰੀਕਾ ਵਿਰੁੱਧ ਪ੍ਰਦਰਸ਼ਨਾਂ 'ਚ ਹਿੱਸਾ ਲਿਆ ਹੈ। ਕੁਝ ਲੋਕਾਂ ਨੇ ਅੰਤਰਰਾਸ਼ਟਰੀ ਸਮਝੌਤਿਆਂ ਦਾ ਸਤਿਕਾਰ ਕਰੋ ਤੇ ਯੈਂਕੀ ਘਰ ਜਾਓ ਲਿਖੇ ਤਖਤੀਆਂ ਫੜੀਆਂ ਹੋਈਆਂ ਸੀ। ਮਾਰਚ ਦੇ ਸ਼ੁਰੂ 'ਚ ਗ੍ਰੀਨਲੈਂਡ ਦੀਆਂ ਪ੍ਰਮੁੱਖ ਰਾਜਨੀਤਿਕ ਪਾਰਟੀਆਂ ਨੇ Trump ਦੇ ਅਸਵੀਕਾਰਯੋਗ ਵਿਵਹਾਰ ਦੀ ਨਿੰਦਾ ਕਰਨ ਲਈ ਸਾਂਝਾ ਬਿਆਨ ਜਾਰੀ ਕੀਤਾ। ਅਹੁਦਾ ਛੱਡ ਰਹੇ ਪ੍ਰਧਾਨ ਮੰਤਰੀ ਮੂਟ ਬੀ ਐਗੇਡੇ ਨੇ ਫੇਸਬੁੱਕ ਤੇ ਲਿਖਿਆ ਹੈ ਕਿ ਉਹਨਾਂ ਦਾ ਦੇਸ਼ ਕਦੇ ਵੀ ਅਮਰੀਕਾ ਨਹੀਂ ਬਣੇਗਾ ਤੇ ਅਸੀਂ ਗ੍ਰੀਨਲੈਂਡ ਵਾਸੀ ਕਦੇ ਵੀ ਅਮਰੀਕੀ ਨਹੀਂ ਬਣਾਂਗੇ। ਸਾਡੇ ਨਾਲ ਨਿਰਾਦਰ ਵਾਲਾ ਵਿਵਹਾਰ ਨਾ ਕਰੋ, ਬਸ ਬਹੁਤ ਹੋ ਗਿਆ। ਗ੍ਰੀਨਲੈਂਡ ਮੀਡੀਆ ਨੇ ਰਿਪੋਰਟ ਦਿੱਤੀ ਹੈ ਕਿ ਊਸ਼ਾ ਵੈਂਸ ਦੀ ਫੇਰੀ ਦੀ ਤਿਆਰੀ ਲਈ ਟਾਪੂ ਤੇ ਪਹੁੰਚੀਆਂ ਕਈ ਬਖਤਰਬੰਦ ਕਾਰਾਂ ਨੂੰ ਅਮਰੀਕੀ ਫੌਜੀ ਜਹਾਜ਼ ਤੇ ਵਾਪਸ ਲੋਡ ਕੀਤਾ ਜਾ ਰਿਹਾ ਹੈ। ਗ੍ਰੀਨਲੈਂਡ ਦੁਨੀਆ ਦਾ ਸਭ ਤੋਂ ਵੱਡਾ ਟਾਪੂ ਹੈ ਤੇ ਲਗਭਗ 3000 ਕਿਲੋਮੀਟਰ ਦੂਰ ਲਗਭਗ 300 ਸਾਲਾਂ ਤੋਂ ਡੈਨਮਾਰਕ ਦੁਆਰਾ ਨਿਯੰਤਰਿਤ ਕੀਤਾ ਗਿਆ ਹੈ। ਇਹ ਆਪਣੇ ਘਰੇਲੂ ਮਾਮਲਿਆਂ ਨੂੰ ਖੁਦ ਨਿਯੰਤਰਿਤ ਕਰਦਾ ਹੈ, ਪਰ ਵਿਦੇਸ਼ ਤੇ ਰੱਖਿਆ ਨੀਤੀ ਦੇ ਫੈਸਲੇ ਕੋਪਨਹੈਗਨ 'ਚ ਲਏ ਜਾਂਦੇ ਨੇ। ਦੂਜੇ ਵਿਸ਼ਵ ਯੁੱਧ ਤੋਂ ਬਾਅਦ ਅਮਰੀਕਾ ਲੰਮੇ ਸਮੇਂ ਤੋਂ ਉੱਥੇ ਸੁਰੱਖਿਆ ਹਿੱਤ ਅਤੇ ਫੌਜੀ ਮੌਜੂਦਗੀ ਰੱਖਦਾ ਹੈ, ਪਰ ਜਨਵਰੀ 'ਚ ਹੋਏ ਇੱਕ ਰਾਏ ਸਰਵੇਖਣ ਨੇ ਸੁਝਾਅ ਦਿੱਤਾ ਹੈ ਕਿ ਇਸ ਤੋਂ ਵੀ ਵੱਡੀ ਗਿਣਤੀ ਨੇ ਅਮਰੀਕਾ ਦਾ ਹਿੱਸਾ ਬਣਨ ਦੇ ਵਿਚਾਰ ਨੂੰ ਰੱਦ ਕਰ ਦਿੱਤਾ ਹੈ।
ਕੋਲੰਬੀਆ ਦੇ ਵਿਦਿਆਰਥੀ ਪ੍ਰਦਰਸ਼ਨਕਾਰੀਆਂ ਨੇ ਦੇਸ਼ ਨਿਕਾਲੇ ਨੂੰ ਰੋਕਣ ਲਈ ਡੋਨਾਲਡ Trump ਤੇ ਮੁਕੱਦਮਾ ਦਾਇਰ ਕੀਤਾ ਹੈ। ਇਸ ਵਿਦਿਆਰਥਣ ਦਾ ਕਹਿਣਾ ਹੈ ਕਿ ਉਹ 7 ਸਾਲ ਦੀ ਉਮਰ ਦੇ ਵਿੱਚ ਅਮਰੀਕਾ ਆ ਗਈ ਸੀ ਤੇ ਹੁਣ ਪ੍ਰਦਰਸ਼ਨ ਕਰਨ ਦੇ ਵਿਰੋਧ ਦੇ ਵਿੱਚ ਉਸ ਉੱਤੇ ਮੁਕੱਦਮਾ ਦਾਇਰ ਕਰਕੇ ਉਸ ਨੂੰ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ, ਜਿਸ ਕਰਕੇ ਉਸਨੇ Trump ਨੂੰ ਢੁਕਵਾਂ ਜਵਾਬ ਦੇਣ ਵਾਸਤੇ Trump ਦੇ ਉੱਤੇ ਹੀ ਮੁਕੱਦਮਾ ਦਾਇਰ ਕਰ ਦਿੱਤਾ ਹੈ।
ਕੋਲੰਬੀਆ ਯੂਨੀਵਰਸਿਟੀ ਦੀ ਇੱਕ ਵਿਦਿਆਰਥਣ ਨੇ Trump ਪ੍ਰਸ਼ਾਸਨ ਤੇ ਫਲਸਤੀਨ ਪੱਖੀ ਵਿਰੋਧ ਪ੍ਰਦਰਸ਼ਨਾਂ 'ਚ ਹਿੱਸਾ ਲੈਣ ਲਈ ਉਸ ਨੂੰ ਦੇਸ਼ ਨਿਕਾਲਾ ਦੇਣ ਦੀਆਂ ਕੋਸ਼ਿਸ਼ਾਂ ਦਾ ਮੁਕੱਦਮਾ ਦਾਇਰ ਕੀਤਾ ਹੈ। 21 ਸਾਲਾ ਯੁਨਸੇਊ ਚੁੰਗ ਕਾਨੂੰਨੀ ਸਥਾਈ ਅਮਰੀਕੀ ਨਿਵਾਸੀ ਹੈ, ਜੋ 7 ਸਾਲ ਦੀ ਉਮਰ 'ਚ ਦੱਖਣੀ ਕੋਰੀਆ ਤੋਂ ਅਮਰੀਕਾ ਆਈ ਸੀ। ਉਹਨੇ ਦੋਸ਼ ਲਾਇਆ ਹੈ ਕਿ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਕੋਲੰਬੀਆ ਦੀਆਂ ਕਈ ਸਹੂਲਤਾਂ ਤੇ ਸਰਚ ਵਾਰੰਟ ਲਾਗੂ ਕੀਤੇ ਨੇ, ਜਿਸ 'ਚ ਉਸ ਦੀ ਹੋਸਟਲ ਸ਼ਾਮਿਲ ਸੀ। ਮੁਕੱਦਮਾ ਪਹਿਲੀ ਸੋਧ ਤੇ ਹੋਰ ਸੰਵਿਧਾਨਿਕ ਅਧਿਕਾਰਾਂ ਦਾ ਹਵਾਲਾ ਦਿੰਦਿਆਂ ਹੋਇਆਂ ਉਸ ਦੀ ਨਜ਼ਰਬੰਦੀ ਤੇ ਦੇਸ਼ ਨਿਕਾਲੇ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਇਹ ਪ੍ਰਸ਼ਾਸਨ ਵੱਲੋਂ ਹਾਲ ਹੀ ਵਿੱਚ ਇੱਕ ਪ੍ਰਮੁੱਖ ਫਲਸਤੀਨ ਪੱਖੀ ਕਾਰਕੁਨ ਮਹਿਮੂਦ ਖਲੀਲ ਨੂੰ ਹਿਰਾਸਤ 'ਚ ਲਏ ਜਾਣ ਤੋਂ ਬਾਅਦ ਹੋਇਆ ਹੈ, ਜਿਸ ਨੇ ਯੂਨੀਵਰਸਿਟੀ ਅਧਿਕਾਰੀਆਂ ਅਤੇ ਵਿਦਿਆਰਥੀ ਪ੍ਰਦਰਸ਼ਨਕਾਰੀਆਂ ਵਿਚਾਲੇ ਗੱਲਬਾਤ ਕਰਨ 'ਚ ਮਦਦ ਕੀਤੀ ਸੀ। ਮਿਸ ਚੁੰਗ ਦੇ ਵਕੀਲਾਂ ਨੇ ਕਿਹਾ ਹੈ ਕਿ ਉਸਨੇ ਗਾਜ਼ਾ 'ਚ ਇਜ਼ਰਾਈਲ ਦੀ ਜੰਗ ਵਿਰੁੱਧ ਕੈਂਪਸ ਵਿਰੋਧ ਪ੍ਰਦਰਸ਼ਨਾਂ 'ਚ ਹਿੱਸਾ ਲਿਆ ਸੀ, ਪਰ ਪ੍ਰੈਸ ਨੂੰ ਬਿਆਨ ਨਹੀਂ ਦਿੱਤੇ ਜਾਂ ਖਲੀਲ ਵਾਂਗ ਉੱਚ ਪ੍ਰੋਫਾਈਲ ਭੂਮਿਕਾ ਨਹੀਂ ਨਿਭਾਈ ਸੀ। ਅਮਰੀਕੀ ਮੀਡੀਆ ਰਿਪੋਰਟ ਅਨੁਸਾਰ ਗ੍ਰਹਿ ਸੁਰੱਖਿਆ ਵਿਭਾਗ ਦਾ ਦਾਅਵਾ ਹੈ ਕਿ ਮਿਸ ਚੁੰਗ ਚਿੰਤਾਜਨਕ ਆਚਰਣ 'ਚ ਸ਼ਾਮਿਲ ਸੀ, ਜਿਸ ਵਿੱਚ ਫਲਸਤੀਨ ਪੱਖੀ ਵਿਰੋਧ ਪ੍ਰਦਰਸ਼ਨਾਂ ਨਾਲ ਜੁੜੇ ਵਿਦਿਆਰਥੀਆਂ ਦੇ ਕੱਢੇ ਜਾਣ ਤੇ ਨੇੜਲੇ ਬਰਨਾਰਡ ਕਾਲਜ ਪ੍ਰਦਰਸ਼ਨ 'ਚ ਉਸ ਦੀ ਗ੍ਰਿਫਤਾਰੀ ਸ਼ਾਮਲ ਹੈ। ਮੁਕੱਦਮੇ 'ਚ ਦੋਸ਼ ਲਗਾਇਆ ਗਿਆ ਹੈ ਕਿ Trump ਪ੍ਰਸ਼ਾਸਨ ਦੇ ਅਧਿਕਾਰੀਆਂ ਨੇ 5 ਮਾਰਚ 2025 ਨੂੰ ਹੋਏ ਧਰਨੇ ਪ੍ਰਦਰਸ਼ਨ ਤੋਂ ਕੁਝ ਦਿਨ ਬਾਅਦ ਚੁੰਗ ਨੂੰ ਗ੍ਰਿਫਤਾਰ ਕਰਨ ਤੇ ਹਿਰਾਸਤ 'ਚ ਲੈਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਸਨ, ਜਿਸ 'ਚ ਸ਼ਾਮਿਲ ਹੋ ਗਏ ਨੇ। 8 ਮਾਰਚ ਨੂੰ ਮੁਕੱਦਮੇ 'ਚ ਕਿਹਾ ਗਿਆ ਹੈ ਕਿ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਦੇ ਅਧਿਕਾਰੀਆਂ ਨੇ ਤੀਜੇ ਸਾਲ ਦੀ ਵਿਦਿਆਰਥਣ ਲਈ ਗ੍ਰਿਫਤਾਰੀ ਵਾਰੰਟ ਤੇ ਸਾਈਨ ਕੀਤੇ ਤੇ ਇਸ ਤੋਂ ਥੋੜੀ ਦੇਰ ਬਾਅਦ ਏਜੰਟ ਉਸ ਦੀ ਭਾਲ ਦੇ ਵਿੱਚ ਉਸ ਦੇ ਮਾਪਿਆਂ ਦੇ ਘਰ ਚਲੇ ਗਏ। ਵਕੀਲਾਂ ਨੇ ਕਿਹਾ ਹੈ ਕਿ ਇਹ ਮੁਕੱਦਮਾ Trump ਪ੍ਰਸ਼ਾਸਨ ਦੇ ਇਮੀਗ੍ਰੇਸ਼ਨ ਲਾਗੂ ਕਰਨ ਲਈ ਫਲਸਤੀਨੀ ਅਧਿਕਾਰਾਂ ਲਈ ਵਿਰੋਧ ਪ੍ਰਦਰਸ਼ਨਾਂ ਨਾਲ ਜੁੜੇ ਵਿਅਕਤੀਆਂ ਨੂੰ ਉਹਨਾਂ ਦੇ ਮੁੱਖ ਸੁਰੱਖਿਅਤ ਰਾਜਨੀਤਿਕ ਭਾਸ਼ਣ ਦੇ ਬਦਲੇ ਵਿੱਚ ਨਿਸ਼ਾਨਾ ਬਣਾਉਣ ਦੇ ਪੈਟਰਨ ਤੇ ਅਭਿਆਸ ਵਜੋਂ ਵਰਣਨ ਕੀਤੇ ਗਏ ਪੈਟਰਨ ਨੂੰ ਚੁਣੌਤੀ ਦਿੰਦਾ ਹੈ। ਮੁਕੱਦਮੇ 'ਚ ਦੇਸ਼ ਨਿਕਾਲੇ ਦਾ ਸਾਹਮਣਾ ਕਰ ਰਹੇ ਹੋਰ ਵਿਦਿਆਰਥੀਆਂ ਦੇ ਨਾਮ ਵੀ ਨੇ, ਜਿਨ੍ਹਾਂ 'ਚ ਕਾਰਨੇਲ ਦੇ ਡਾਕਟਰੇਟ ਵਿਦਿਆਰਥੀ ਮੋਮੋਡੋ ਤਾਲ ਅਤੇ ਕੋਲੰਬੀਆ ਦੀ ਅੰਤਰਰਾਸ਼ਟਰੀ ਵਿਦਿਆਰਥੀ ਰੰਜਨੀ ਸ਼੍ਰੀਨਿਵਾਸਨ ਸ਼ਾਮਿਲ ਨੇ, ਜਿਨ੍ਹਾਂ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ ਸੀ। ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਇਸ ਕਾਨੂੰਨ ਦੇ ਤਹਿਤ ਅਮਰੀਕਾ ਵੀਜ਼ਾ ਤੇ ਗ੍ਰੀਨ ਕਾਰਡ ਧਾਰਕਾਂ ਨੂੰ ਲਗਭਗ ਕਿਸੇ ਵੀ ਕਾਰਨ ਲਈ ਦੇਸ਼ ਨਿਕਾਲਾ ਦੇ ਸਕਦਾ ਹੈ।
ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ।
Trump ਨੇ VOTING ਨਿਯਮਾਂ 'ਚ ਕੀਤਾ ਬਦਲਾਅ, ਨਾਗਰਿਕਤਾ ਸਬੂਤ ਵਜੋਂ ਪਾਸਪੋਰਟ ਦਿਖਾਉਣਾ ਬਣਾਇਆ ਜ਼ਰੂਰੀ। ਪਤਨੀ ਨਾਲ ਗ੍ਰੀਨਲੈਂਡ ਜਾਣਗੇ ਉਪ ਰਾਸ਼ਟਰਪਤੀ JD ਵੈਂਸ, ਅਮਰੀਕੀ ਪੁਲਾੜ ਅੱਡੇ ਤੱਕ ਹੀ ਸੀਮਿਤ ਕਰ ਦਿੱਤੀ ਗਈ ਯਾਤਰਾ। ਕੋਲੰਬੀਆ ਦੇ ਵਿਦਿਆਰਥੀ ਪ੍ਰਦਰਸ਼ਨਕਾਰੀ ਵੱਲੋਂ ਮੁਕੱਦਮਾ, ਦੇਸ਼ ਨਿਕਾਲੇ ਨੂੰ ਰੋਕਣ ਲਈ Trump ਤੇ ਕੀਤਾ ਮੁਕੱਦਮਾ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।